ਸੋ ਅੱਜ ਕੱਲ ਕਾਲੀ ਕਾਲੀ ਰੇਂਜ ਵਿੱਚ ਵੱਜੇ ਅਣਖੀਲਾ ਹੋ ਰਿਹਾ ਚਾਰੇ ਪਾਸੇ।
ਕਾਲੇ ਸ਼ੀਸ਼ੇ ਬੇਸ ਨਾਲ ਹੁੰਦੇ ਵਾਈਬਰੇਟ, ਕਾਲੀ ਕਾਲੀ ਰੇਂਜ ਵਿੱਚ ਵੱਜੇ ਅਣਖੀਲਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੁਰਾਣੇ ਕਲਾਕਾਰਾਂ ਦੀ ਗੱਲ ਕਰੀਏ ਤਾਂ ਬਲਕਾਰ ਅਣਖੀਲਾ ਤੇ ਮਨਜਿੰਦਰ ਗੁਲਸ਼ਨ ਅੱਜ ਵੀ ਪੰਜਾਬੀ ਮਿਊਜ਼ਿਕ ਇੰਡਸਟਰੀ ਵਿੱਚ ਛਾਏ ਹੋਏ ਨੇ। ਇਸ ਵੀਡੀਓ ਵਿੱਚ ਆਪਾਂ ਬਲਕਾਰ ਅਣਖੀਲੇ ਦੇ ਜੀਵਨ, ਮਿਊਜ਼ਿਕ ਕੈਰੀਅਰ, ਪਰਿਵਾਰ ਬਾਰੇ ਗੱਲ ਕਰਾਂਗੇ ਤੇ ਨਾਲ ਹੀ ਤੁਹਾਨੂੰ ਇਹ ਵੀ ਦੱਸਾਂਗੇ ਕਿ ਬਲਕਾਰ ਅਣਖੀਲੇ ਨੇ ਜਸਵਿੰਦਰ ਬਰਾੜ ਨਾਲ ਜੋੜੀ ਤੋੜ ਕੇ ਮਨਜਿੰਦਰ ਗੁਲਸ਼ਨ ਨਾਲ ਜੋੜੀ ਕਿਉਂ ਬਣਾਈ। ਸੋ ਸਭ ਤੋਂ ਪਹਿਲਾਂ ਬਲਕਾਰ ਅਣਖੀਲਾ ਜ਼ਿਲ੍ਹਾ ਫਰੀਦਕੋਟ ਦੇ ਸ਼ਹਿਰ ਜੈਤੋ ਵਿੱਚ ਰਹਿੰਦਾ ਸੀ। ਉਸ ਤੋਂ ਬਾਅਦ ਉਹ ਪੰਜਾਬ ਦੇ ਸ਼ਹਿਰ ਬਠਿੰਡਾ ਵਿੱਚ ਆ ਕੇ ਰਹਿਣ ਲੱਗ ਪਏ। ਬਲਕਾਰ ਅਣਖੀਲੇ ਦਾ ਵਿਆਹ ਉਹਨਾਂ ਦੀ ਸਾਥੀ ਗਾਇਕਾ ਮਨਜਿੰਦਰ ਗੁਲਸ਼ਨ ਦੇ ਨਾਲ ਹੋਇਆ। ਵਿਆਹ ਤੋਂ ਬਾਅਦ ਉਹਨਾਂ ਦੇ ਘਰ ਇੱਕ ਬੇਟੀ ਤੇ ਦੋ ਬੇਟਿਆਂ ਨੇ ਜਨਮ ਲਿਆ। ਉਹਨਾਂ ਦੀ ਬੇਟੀ ਦਾ ਨਾਂ ਹੈ ਸੰਗੀਤ ਕੌਰ ਤੇ ਇੱਕ ਬੇਟੇ ਦਾ ਨਾਂ ਹੈ ਪ੍ਰਨਾਮ ਅਣਖੀਲਾ ਤੇ ਦੂਜੇ ਬੇਟੇ ਦਾ ਨਾਂ ਹੈ ਲੱਕੀ ਅਣਖੀਲਾ। ਬਚਪਨ ਤੋਂ ਹੀ ਬਲਕਾਰ ਅਣਖੀਲੇ ਨੂੰ ਗਾਇਕੀ ਦਾ ਬਹੁਤ ਸ਼ੌਂਕ ਸੀ। ਉਹਨਾਂ ਨੇ ਭੇਟਾਂ ਤੋਂ ਗਾਇਕੀ ਦੀ ਸ਼ੁਰੂਆਤ ਕੀਤੀ। ਫਿਰ ਉਹ ਆਪਣੇ ਪਿੰਡ ਦੇ ਨੇੜੇ ਪੈਂਦੇ ਪਿੰਡ ਬਲਟੋਏ ਤੱਕ ਚਾਰ ਪੰਜ ਕਿਲੋਮੀਟਰ ਤੁਰ ਕੇ ਡਰਾਮਾ ਸਿੱਖਣ ਜਾਂਦੇ ਹੁੰਦੇ ਸੀ। ਪਹਿਲਾਂ ਉਹਨਾਂ ਦੇ ਕੇਸ ਰੱਖੇ ਹੋਏ ਸੀ, ਦਾੜ੍ਹੀ ਵੀ ਰੱਖੀ ਹੋਈ ਸੀ। ਜਦੋਂ ਕਿਤੇ ਕਿਸੇ ਪਿੰਡ ਵਿੱਚ ਚਮਕੀਲੇ ਦਾ, ਸੰਦੀਕ ਦਾ ਜਾਂ ਸੁਰਿੰਦਰ ਸ਼ਿੰਦਾ ਦਾ ਅਖਾੜਾ ਲੱਗਣਾ ਤਾਂ ਬਲਕਾਰ ਅਣਖੀਲਾ ਸਭ ਤੋਂ ਮੂਹਰੇ ਬਹਿ ਕੇ ਅਖਾੜਾ ਸੁਣਦਾ ਸੀ ਤੇ ਸਿੱਖਦਾ ਸੀ। ਤੀਰਥ ਖਾਨ ਰੰਧਾਵਾ ਉਹਨਾਂ ਦੇ ਗੁਰੂ ਸੀ, ਜਿਨ੍ਹਾਂ ਤੋਂ ਉਹਨਾਂ ਨੇ ਗਾਉਣ ਦੀ ਤਾਲੀਮ ਲਈ। ਉਹਨਾਂ ਦਾ ਪਹਿਲਾ Song ਆਇਆ ਸੀ ਜਸਵਿੰਦਰ ਬਰਾੜ ਨਾਲ, ਜਿਸ ਦਾ ਨਾਂ ਸੀ ਰੱਬ ਰਾਖਾ ਮਿੱਤਰਾਂ ਦਾ, ਜੋ ਕਿ ਉਹਨਾਂ ਦੀ ਪਹਿਲੀ ਟੇਪ ਸੀ, ਜਿਸ ਨੂੰ ਰਾਜ ਬਰਾੜ ਨੇ ਰਿਕਾਰਡ ਕਰਵਾਇਆ ਸੀ। ਉਸ ਤੋਂ ਬਾਅਦ ਦੂਜੀ ਟੇਪ ਉਹਨਾਂ ਦੀ ਮਨਜਿੰਦਰ ਗੁਲਸ਼ਨ ਦੇ ਨਾਲ ਆਈ, ਜਿਸ ਦਾ ਨਾਂ ਸੀ ਬਿਸਕੁਟ ਬੇਸਣ ਦਾ। ਤੁਹਾਨੂੰ ਦੱਸ ਦਈਏ ਕਿ ਜਦੋਂ ਮਨਜਿੰਦਰ ਗੁਲਸ਼ਨ ਨੇ ਪਹਿਲੀ ਵਾਰ ਬਲਕਾਰ ਅਣਖੀਲੇ ਨਾਲ ਗਾਣਾ ਕੀਤਾ ਤਾਂ ਉਹਨਾਂ ਦੀ ਏਜ ਬਹੁਤ ਛੋਟੀ ਸੀ। ਉਹਨਾਂ ਨੇ ਟੇਪ ਲਈ ਸੱਤ ਅੱਠ ਗਾਣੇ ਤਿਆਰ ਕੀਤੇ, ਪਰ ਮਨਜਿੰਦਰ ਗੁਲਸ਼ਨ ਤੋਂ ਸਿਰਫ ਇੱਕ ਹੀ ਗੀਤ ਗਾ ਹੋਇਆ, ਕਿਉਂਕਿ ਛੋਟੀ ਉਮਰ ਕਾਰਨ ਉਹ ਘਬਰਾ ਗਈ ਸੀ। ਪਰ ਬਲਕਾਰ ਅਣਖੀਲੇ ਨੇ ਮਨਜਿੰਦਰ ਗੁਲਸ਼ਨ ਨੂੰ ਹੌਲੀ-ਹੌਲੀ ਸਿਖਾਇਆ ਤੇ ਅੱਜ ਦੋਵੇਂ ਬੁਲੰਦੀਆਂ ਤੇ ਨੇ। ਜੇ ਉਹਨਾਂ ਦੇ ਕੁਝ ਸੁਪਰਹਿੱਟ ਸੌਂਗਸ ਦੀ ਗੱਲ ਕਰੀਏ ਤਾਂ ਬਹਿ ਕੇ ਵਿੱਚ ਮਰੂਤੀ ਦੇ, ਕੱਲ ਨੂੰ ਤੁਰ ਜਾਏਂਗੀ ਮੁਟਿਆਰੇ, ਦਾਰੂ ਪੀ ਕੇ ਮੇਲੇ ਵਿੱਚ ਡਾਂਗ ਖੜਕੀ, ਕਾਹਤੋਂ ਮਾਰਦਾ ਫਿਰੇ ਲਲਕਾਰੇ, ਔਖੀ ਹੋ ਜੂ ਜੇਲ੍ਹ ਕੱਟਣੀ, ਮਿੱਤਰਾ ਤੈਨੂੰ ਕੈਦ ਬੋਲ ਗਈ, ਕੇਸ ਪਿਆ ਚਿੱਟੇ ਦਾ, ਉਹਨਾਂ ਦੇ ਸੁਪਰਹਿੱਟ Song ਨੇ। ਤੁਹਾਨੂੰ ਦੱਸ ਦਈਏ ਕਿ ਬਲਕਾਰ ਅਣਖੀਲਾ ਮਨਜਿੰਦਰ ਗੁਲਸ਼ਨ ਤੋਂ ਪਹਿਲਾਂ ਜਸਵਿੰਦਰ ਬਰਾੜ ਦੇ ਨਾਲ ਵੀ ਗਾਉਂਦੇ ਰਹੇ ਨੇ। ਬਲਕਾਰ ਅਣਖੀਲੇ ਨੇ ਜੋੜੀ ਟੁੱਟਣ ਦਾ ਕਾਰਨ ਦੱਸਦਿਆਂ ਕਿਹਾ ਕਿ ਉਸ ਵੇਲੇ ਗਾਉਣ ਵਾਲੀਆਂ ਕੁੜੀਆਂ ਜਿਸ ਵੀ ਸਿੰਗਰ ਨਾਲ ਕੰਮ ਮਿਲਦਾ ਸੀ ਤਾਂ ਉਸ ਨਾਲ ਗਾਉਣ ਲੱਗ ਜਾਂਦੀਆਂ ਸੀ। ਕਿਸੇ ਦੀ ਕਿਸੇ ਪੱਕੇ ਸਿੰਗਰ ਨਾਲ ਕੋਈ ਜੋੜੀ ਨਹੀਂ ਸੀ, ਜਿਸ ਕਾਰਨ ਕਈ ਵਾਰ ਸਾਥੀ ਫੀਮੇਲ ਸਿੰਗਰ ਨਾ ਮਿਲਣ ਕਾਰਨ ਉਹਨਾਂ ਦੇ ਪ੍ਰੋਗਰਾਮ ਵੀ ਖਰਾਬ ਹੋ ਜਾਂਦੇ ਸੀ। ਇਹੀ ਕਾਰਨ ਸੀ ਉਹਨਾਂ ਦਾ ਜਸਵਿੰਦਰ ਬਰਾੜ ਨਾਲ ਜੋੜੀ ਤੋੜਨ ਦਾ, ਜਿਸ ਤੋਂ ਬਾਅਦ ਉਹਨਾਂ ਨੇ ਮਨਜਿੰਦਰ ਗੁਲਸ਼ਨ ਨਾਲ ਵਿਆਹ ਕਰਕੇ ਪੱਕੀ ਜੋੜੀ ਬਣਾ ਲਈ। ਇੱਕ ਵਾਰ ਦੀ ਗੱਲ ਹੈ ਕਿ ਬਲਕਾਰ ਅਣਖੀਲਾ ਤੇ ਮਨਜਿੰਦਰ ਗੁਲਸ਼ਨ ਗੀਤ ਰਿਕਾਰਡ ਕਰ ਰਹੇ ਸੀ, ਜਿਸ ਦਾ ਨਾਂ ਸੀ ਇੱਕ ਵਾਰ ਜ਼ਹਿਰ ਲਿਆ ਮਿੱਤਰਾ ਤੇਰੇ ਕੋਲ ਖਲੋ ਕੇ ਖਾਵਾਂ। ਪਰ ਮਨਜਿੰਦਰ ਗੁਲਸ਼ਨ ਤੋਂ Song ਗਾਇਆ ਨਹੀਂ ਜਾ ਰਿਹਾ ਸੀ, ਤਾਂ ਫਿਰ ਗੁੱਸੇ ਵਿੱਚ ਆ ਕੇ ਮਨਜਿੰਦਰ ਗੁਲਸ਼ਨ ਨੇ ਗੀਤ ਵਾਲੀ ਕਾਪੀ ਥੱਲੇ ਸੁੱਟ ਦਿੱਤੀ ਤੇ ਕਿਹਾ, ਮੈਂ ਨਹੀਂ ਗਾਉਣਾ।
ਤਾਂ ਫਿਰ ਬਲਕਾਰ ਅਣਖੀਲੇ ਨੇ ਪਹਿਲੀ ਵਾਰ ਤੇ ਆਖਰੀ ਵਾਰ ਉਹਨਾਂ ਨੂੰ ਚਪੇੜ ਮਾਰੀ ਸੀ। ਸੋ ਐਦਾਂ ਗਲਤੀਆਂ ਕਰ ਕਰਕੇ ਮਨਜਿੰਦਰ ਗੁਲਸ਼ਨ ਬਲਕਾਰ ਅਣਖੀਲੇ ਨਾਲ ਇੱਥੋਂ ਤੱਕ ਪਹੁੰਚੀ। ਬੇਸ਼ੱਕ ਉਹਨਾਂ ਦੋਵਾਂ ਨੇ ਦਿਨ ਦੇ ਅੱਠ ਦਸ ਘੰਟੇ ਰਿਆਜ਼ ਕਰਕੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ, ਪਰ ਅੱਜ ਤੱਕ ਉਹਨਾਂ ਨੇ ਆਪਣੇ ਪੱਲਿਓਂ ਕੋਈ ਵੀ ਪੈਸਾ ਗਾਉਣ ਉੱਤੇ ਨਹੀਂ ਲਾਇਆ, ਕਿਉਂਕਿ ਉਸ ਟਾਈਮ ਕੰਪਨੀਆਂ ਕਲਾਕਾਰਾਂ ਨੂੰ ਲੱਭਦੀਆਂ ਸੀ ਤੇ ਅੱਜ ਕਲਾਕਾਰ ਕੰਪਨੀਆਂ ਕੋਲ ਜਾਂਦੇ ਨੇ। ਉਸ ਤੋਂ ਬਾਅਦ ਸਾਲ ਦੋ ਹਜ਼ਾਰ ਪੰਦਰਾਂ ਬਲਕਾਰ ਅਣਖੀਲੇ ਲਈ ਬਹੁਤ ਮਾੜਾ ਰਿਹਾ। ਦਰਅਸਲ ਇੱਕ ਵਾਰ ਉਹ ਕਿਸੇ ਬੰਦੇ ਘਰ ਪ੍ਰੋਗਰਾਮ ਲਾਉਣ ਲਈ ਗਏ। ਉਸ ਬੰਦੇ ਨੇ ਉਹਨਾਂ ਨੂੰ ਪ੍ਰੋਗਰਾਮ ਦੇ ਮੂੰਹ ਮੰਗੇ ਪੈਸੇ ਵੀ ਦਿੱਤੇ ਤੇ ਬਾਅਦ ਵਿੱਚ ਬਲਕਾਰ ਅਣਖੀਲੇ ਦੀ ਉਸ ਬੰਦੇ ਨਾਲ ਚੰਗੀ ਜਾਣ ਪਹਿਚਾਣ ਬਣ ਗਈ। ਪਰ ਬਲਕਾਰ ਅਣਖੀਲੇ ਨੂੰ ਨਹੀਂ ਪਤਾ ਸੀ ਕਿ ਉਹ ਬੰਦਾ ਚੋਰ ਹੈ, ਪੁਲਿਸ ਉਸ ਦੇ ਪਿੱਛੇ ਸੀ ਤੇ ਉਹ ਬੰਦਾ ਅਕਸਰ ਬਲਕਾਰ ਅਣਖੀਲੇ ਨਾਲ ਫੋਨ ਤੇ ਵੀ ਗੱਲ ਕਰਦਾ ਹੁੰਦਾ ਸੀ। ਇਸੇ ਤਰ੍ਹਾਂ ਜਦੋਂ ਉਸ ਬੰਦੇ ਨੇ ਕਿਸੇ ਪਾਸੇ ਚੋਰੀ ਕਰਨ ਤੋਂ ਬਾਅਦ ਬਲਕਾਰ ਅਣਖੀਲੇ ਨੂੰ ਫੋਨ ਕੀਤਾ, ਪੁਲਿਸ ਨੇ ਜਦੋਂ ਕਾਲ ਡਿਟੇਲਾਂ ਚੈੱਕ ਕੀਤੀਆਂ ਤਾਂ ਡਿਟੇਲ ਵਿੱਚ ਜ਼ਿਆਦਾਤਰ ਫੋਨ ਉੱਤੇ ਗੱਲਬਾਤ ਬਲਕਾਰ ਅਣਖੀਲੇ ਨਾਲ ਹੀ ਹੋਈ ਸੀ, ਜਿਸ ਕਰਕੇ ਪੁਲਿਸ ਜਦੋਂ ਬਲਕਾਰ ਅਣਖੀਲੇ ਕੋਲ ਪੁੱਛਗਿੱਛ ਲਈ ਆਈ ਤਾਂ ਉਹਨਾਂ ਨੇ ਉਸ ਚੋਰ ਦਾ ਐਡਰੈਸ ਪੁਲਿਸ ਨੂੰ ਦੇ ਦਿੱਤਾ। ਬਾਅਦ ਵਿੱਚ ਜਦੋਂ ਉਸ ਚੋਰ ਨੂੰ ਪਤਾ ਲੱਗਾ ਕਿ ਪੁਲਿਸ ਨੂੰ ਬਲਕਾਰ ਅਣਖੀਲੇ ਨੇ ਉਸ ਬਾਰੇ ਦੱਸਿਆ, ਤਾਂ ਉਸ ਨੇ ਜਿੱਦ ਤੇ ਰੰਜਿਸ਼ ਕੱਢਣ ਲਈ ਬਲਕਾਰ ਅਣਖੀਲੇ ਦਾ ਨਾਂ ਵੀ ਚੋਰੀ ਕੇਸ ਵਿੱਚ ਲਿਖਵਾ ਦਿੱਤਾ, ਜਿਸ ਕਾਰਨ ਪੁਲਿਸ ਨੇ ਬਲਕਾਰ ਅਣਖੀਲੇ ਨੂੰ ਵੀ ਗ੍ਰਿਫਤਾਰ ਕਰ ਲਿਆ। ਜਦੋਂ ਇਹ ਕਾਂਡ ਹੋਇਆ ਤਾਂ ਬਲਕਾਰ ਅਣਖੀਲੇ ਕੋਲ ਤਿੰਨ ਮਹੀਨੇ ਦੇ ਪ੍ਰੋਗਰਾਮ ਵੀ ਬੁੱਕ ਸੀ, ਜਿਨ੍ਹਾਂ ਦੇ ਐਡਵਾਂਸ ਪੈਸੇ ਵੀ ਆਏ ਹੋਏ ਸੀ। ਬਲਕਾਰ ਅਣਖੀਲੇ ਦੇ ਜੇਲ੍ਹ 'ਚ ਹੋਣ ਕਾਰਨ ਉਹਨਾਂ ਦੇ ਪਰਿਵਾਰ ਨੂੰ ਬੁੱਕ ਹੋਏ ਸਾਰੇ ਪ੍ਰੋਗਰਾਮਾਂ ਦੇ ਪੈਸੇ ਡਬਲ ਕਰਕੇ ਮੋੜਨੇ ਪਏ। ਕਈ ਅਖਾੜੇ ਮਨਜਿੰਦਰ ਗੁਲਸ਼ਨ ਨੂੰ ਇਕੱਲਿਆਂ ਜਾ ਕੇ ਵੀ ਲਗਾਉਣੇ ਪਏ, ਕਿਉਂਕਿ ਕਈ ਲੋਕ ਉਹਨਾਂ ਨੂੰ ਇੰਨਾ ਪਿਆਰ ਕਰਦੇ ਸੀ ਕਿ ਜਦੋਂ ਉਹਨਾਂ ਨੂੰ ਬਲਕਾਰ ਅਣਖੀਲੇ ਦੇ ਜੇਲ੍ਹ ਜਾਣ ਦਾ ਪਤਾ ਲੱਗਾ ਤਾਂ ਉਹਨਾਂ ਨੇ ਪੈਸੇ ਵਾਪਸ ਲੈਣ ਦੀ ਥਾਂ ਮਨਜਿੰਦਰ ਗੁਲਸ਼ਨ ਨੂੰ ਇਕੱਲਿਆਂ ਹੀ ਅਖਾੜਾ ਲਗਾਉਣ ਲਈ ਕਿਹਾ। ਇਸ ਤਰ੍ਹਾਂ ਉਸ ਸਮੇਂ ਲਗਭਗ ਬਾਰਾਂ ਅਖਾੜੇ ਉਹਨਾਂ ਨੇ ਇਕੱਲਿਆਂ ਹੀ ਲਗਾਏ। ਉਸ ਦੌਰਾਨ ਬੱਚਿਆਂ ਦੀ ਪੜ੍ਹਾਈ ਖਰਾਬ ਹੋਣ ਦੇ ਨਾਲ ਨਾਲ ਪੈਸਿਆਂ ਦਾ ਵੀ ਬਹੁਤ ਨੁਕਸਾਨ ਹੋਇਆ। ਪਰ ਦੋ ਮਹੀਨੇ ਬਾਅਦ ਕੋਰਟ ਨੇ ਬਲਕਾਰ ਅਣਖੀਲੇ ਉੱਤੇ ਲੱਗੇ ਇਲਜ਼ਾਮਾਂ ਨੂੰ ਗਲਤ ਦੱਸਦੇ ਹੋਏ ਉਹਨਾਂ ਨੂੰ ਬਾਇੱਜ਼ਤ ਬਰੀ ਕਰ ਦਿੱਤਾ, ਕਿਉਂਕਿ ਚੋਰੀ ਵਾਲੇ ਦਿਨ ਬਲਕਾਰ ਅਣਖੀਲੇ ਦਾ ਫਗਵਾੜੇ ਨੇੜੇ ਰਾਣੀਪੁਰ ਪਿੰਡ ਵਿੱਚ ਸਾਰਾ ਦਿਨ ਅਖਾੜਾ ਲੱਗਿਆ ਸੀ। ਰਾਣੀਪੁਰ ਪਿੰਡ ਦੇ ਪੱਚੀ ਤੀਹ ਬੰਦੇ ਇਕੱਠੇ ਹੋ ਕੇ ਅਖਾੜੇ ਦੀਆਂ ਸੀਡੀਜ਼ ਵੀਡੀਓਜ਼ ਲੈ ਕੇ ਥਾਣੇ ਵਿੱਚ ਪਹੁੰਚੇ ਤੇ ਦੱਸਿਆ ਕਿ ਬਲਕਾਰ ਅਣਖੀਲੇ ਉੱਤੇ ਲੱਗੇ ਚੋਰੀ ਦੇ ਦੋਸ਼ ਗਲਤ ਨੇ, ਤੇ ਫਿਰ ਰਾਣੀਪੁਰ ਪਿੰਡ ਦੇ ਲੋਕ ਕੋਰਟ ਤੱਕ ਵੀ ਗਏ, ਜਿਸ ਤੋਂ ਬਾਅਦ ਬਲਕਾਰ ਅਣਖੀਲੇ ਨੂੰ ਚੋਰੀ ਦੇ ਕੇਸ ਵਿੱਚ ਅਦਾਲਤ ਨੇ ਕਲੀਨ ਚਿੱਟ ਦੇ ਕੇ ਬਾਇੱਜ਼ਤ ਬਰੀ ਕਰ ਦਿੱਤਾ। ਇਸ ਤੋਂ ਇਲਾਵਾ ਬਲਕਾਰ ਅਣਖੀਲੇ ਦਾ ਪੰਜ ਵਾਰ ਐਕਸੀਡੈਂਟ ਵੀ ਹੋ ਚੁੱਕਿਆ ਹੈ। ਇੱਕ ਵਾਰ ਤਾਂ ਐਕਸੀਡੈਂਟ ਇੰਨਾ ਖਤਰਨਾਕ ਸੀ ਕਿ ਉਹਨਾਂ ਦੇ ਦੋ ਸਾਥੀ ਵੀ ਮਾਰੇ ਗਏ ਸੀ। ਤੁਹਾਨੂੰ ਦੱਸ ਦਈਏ ਕਿ ਪੰਜਾਬੀ ਇੰਡਸਟਰੀ ਦੇ ਸਟਾਰ ਸਿੱਧੂ ਮੂਸੇਵਾਲਾ ਵੀ ਉਹਨਾਂ ਨੂੰ ਬਹੁਤ ਸੁਣਦੇ ਸੀ। ਸਿੱਧੂ ਮੂਸੇਵਾਲੇ ਨੇ ਦੀਵਾਲੀ ਦੀ ਪਾਰਟੀ ਰੱਖੀ ਸੀ, ਜਿਸ ਵਿੱਚ ਬਲਕਾਰ ਅਣਖੀਲਾ, ਮਨਜਿੰਦਰ ਗੁਲਸ਼ਨ ਤੇ ਬੱਬੂ ਬਰਾੜ ਵੀ ਗਏ ਸੀ। ਉੱਥੇ ਗੱਲਾਂ ਚੱਲ ਪਈਆਂ ਕਿ ਸਾਡੀ ਫਿਲਮ ਆ ਰਹੀ ਹੈ ਮੂਸਾ ਜੱਟ, ਕੋਈ ਗਾਣਾ ਲਿਖੋ। ਤਾਂ ਫਿਰ ਉੱਥੇ ਥਾਪੀਆਂ Song ਲਿਖਿਆ ਗਿਆ। ਗੀਤ ਦੇ ਬੋਲ ਸੀ, ਪੁੱਤ ਜੱਟ ਦਾ ਜਵਾਨ ਹੋ ਗਿਆ, ਸੱਥ 'ਚ ਖਲੋ ਕੇ ਮਾਰੇ ਥਾਪੀਆਂ, ਜੋ ਸਿੱਧੂ ਨੂੰ ਬਹੁਤ ਪਸੰਦ ਆਇਆ ਤੇ ਮਿਊਜ਼ਿਕ ਡਾਇਰੈਕਟਰ ਕਿੱਡ ਕੋਲ ਆ ਕੇ ਰਿਕਾਰਡ ਕੀਤਾ ਗਿਆ ਤੇ ਇਹ ਗਾਣਾ ਬਹੁਤ ਸੁਪਰ ਡੁਪਰ ਹਿੱਟ ਰਿਹਾ। ਸੋ ਐਦਾਂ ਬਲਕਾਰ ਅਣਖੀਲੇ ਦੀ ਜ਼ਿੰਦਗੀ 'ਚ ਉਤਾਰ ਚੜ੍ਹਾਅ ਆਉਂਦੇ ਰਹੇ, ਪਰ ਇਹ ਜੋੜੀ ਪੁਰਾਣੇ ਸਮੇਂ ਵਿੱਚ ਵੀ ਕਾਇਮ ਸੀ ਤੇ ਅੱਜ ਵੀ ਕਾਇਮ ਹੈ। ਤੁਹਾਨੂੰ ਵੀਡੀਓ ਕਿੱਦਾਂ ਲੱਗੀ, ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦਿਓ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ।